ਕੁੱਤਿਓ, ਹਰਾਮਜ਼ਾਦਿਓ, ਦੱਲਿਓ, ਕਮੀਨਿਓ, ਤੁਹਾਡਾ ਕੱਖ ਨਾ ਰਵੇ, ਤੁਹਾਨੂੰ ਬੁਰਜ ਖਲੀਫੇ ਤੋਂ ਵੀ ਲੰਬੇ ਕੀੜੇ ਪੈਣ, ਤੁਹਾਡੀਆਂ ਨਸਲਾਂ ਤਬਾਹ ਹੋ ਜਾਣ। ਕਿਉਂਕਿ ਦੋਸਤੋ, ਦੁਕਾਨਦਾਰਾਂ ਨੂੰ ਤਿਉਹਾਰਾਂ ਦੀ ਬੜੀ ਆਸ ਹੁੰਦੀ ਆ ਕਿ ਸਾਡਾ ਤਿਉਹਾਰ ਇਸ ਵਾਰ ਵਧੀਆ ਲੱਗੇਗਾ, ਕਿਉਂਕਿ ਦੁਕਾਨਦਾਰਾਂ ਨੇ ਦੁਕਾਨਾਂ ਦਾ ਕਿਰਾਇਆ ਵੀ ਕੱਢਣਾ ਹੁੰਦਾ ਵਾ, ਬਿੱਲ ਵੀ ਕੱਢਣਾ ਹੁੰਦਾ ਵਾ। Online shopping ਦੇ ਨੁਕਸਾਨ ਵੀ ਬੜੇ ਹੈਗੇ ਜੇ, ਕਿਉਂਕਿ ਮੈਨੂੰ ਕਾਫੀ ਕਸਟਮਰ ਆ ਕੇ ਕਹਿੰਦੇ ਆ ਕਿ ਭਾਜੀ, ਆਪਾਂ ਔਨਲਾਈਨ ਇਹ ਚੀਜ਼ ਮੰਗਵਾਈ ਸੀ, ਸਾਡੀ ਟੁੱਟੀ ਨਿਕਲ ਗਈ ਆ, ਛੋਟੀ ਨਿਕਲ ਗਈ ਆ, ਵੱਡੀ ਨਿਕਲ ਗਈ ਆ, ਖਰਾਬ ਨਿਕਲ ਗਈ ਆ, ਸਾਨੂੰ ਪੂਰੀ ਨਹੀਂ ਆ ਰਹੀ। ਜਿਹੜੇ ਕਾਰੋਬਾਰ ਕਰਦੇ ਉਹਨਾਂ ਨੂੰ ਇਹ ਗੱਲ ਦਾ ਪਤਾ ਹੋਏਗਾ ਕਿ ਜਿਹੜੇ ਹੋਲਸੇਲਾਂ ਦੀਆਂ ਮਾਰਕੀਟਾਂ ਹੈਗੀਆਂ ਨਾ, ਉਹ ਵੀ ਰਿਟੇਲ ਦੇ ਵਿੱਚ ਸਮਾਨ ਦੇਣ ਲੱਗ ਪਏ ਆ, ਜਦ ਕਿ ਉਹਨਾਂ ਨੂੰ ਚਾਹੀਦਾ ਵਾ ਕਿ ਤੁਸੀਂ ਹੋਲਸੇਲ ਦਾ ਸਮਾਨ ਹੋਲਸੇਲ 'ਚ ਦਿਓ, ਤੁਹਾਨੂੰ ਰਿਟੇਲ ਦੇ ਵਿੱਚ ਨਹੀਂ ਦੇਣਾ ਚਾਹੀਦਾ। ਪਰ ਦੋਸਤੋ, ਸਾਡੇ ਕੋਲ ਵੀ ਕਈ ਕਸਟਮਰ ਇੱਦਾਂ ਦੇ ਆਉਂਦੇ ਆ, ਜਦੋਂ ਆਪਾਂ ਉਹਨਾਂ ਨੂੰ ਦੱਸੀਦਾ ਨਾ ਕਿ ਇਹ ਫਲਾਣੀ ਚੀਜ਼ ਦਾ ਇਹ ਰੇਟ ਹੈਗਾ ਵਾ, ਤੇ ਸਾਨੂੰ ਅੱਗੋਂ ਕਹਿ ਦਿੰਦੇ ਆ ਕਿ ਭਾਜੀ, ਉੱਥੋਂ ਤੇ ਇਹ ਸਾਨੂੰ ਇੰਨੇ ਦੀ ਮਿਲਦੀ ਆ। ਤੇ ਅਸੀਂ ਆਪਣੀ ਐਕਟਿਵਾ ਮੋਟਰਸਾਈਕਲ ਦੇ ਪੈਟਰੋਲ ਦਾ ਖਰਚਾ, ਆਪਣੇ ਘਰ ਦਾ ਖਰਚਾ, ਆਪਣੇ ਪਰਿਵਾਰ ਦਾ ਖਰਚਾ, ਆਪਣਾ ਖਰਚਾ, ਕਹਿਣ ਦਾ ਮਤਲਬ ਕਿ ਸਾਰੇ ਖਰਚੇ ਦੁਕਾਨ ਤੋਂ ਕੱਢਣੇ ਹੁੰਦੇ ਆ। ਪਰ ਜੋ ਗਰੰਟੀ ਵਾਲੇ ਟੋਪਸ ਲੈਣੇ, ਕਲਰਫੁਲ ਟੋਪਸ ਲੈਣੇ, ਗਰੰਟੀ ਵਾਲੀਆਂ ਵਾਲੀਆਂ ਲੈਣ, AD ਦੀਆਂ ਰਿੰਗਾਂ ਲੈਣ, AD ਦੇ ਏਅਰਿੰਗ ਲੈਣ, ਹੋਰ ਵੀ ਕਾਫੀ ਵੈਰਾਈਟੀ ਮੈਂ ਲੈਣ ਚੱਲਾ ਵਾਂ। ਤੇ ਉਹ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਹੈਪੀ ਸਿੰਘ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਆਪਣੇ, ਤੁਹਾਡੇ ਆਪਣੇ YouTube channel ਤੇ, ਜਿਹਦਾ ਨਾਮ ਆ happyaroracosmetic। ਤੇ ਦੋਸਤੋ, ਅੱਜ ਵਾਲਾ ਵਲੋਗ ਹਰ ਵਾਰ ਦੀ ਤਰ੍ਹਾਂ ਅੱਜ ਫੇਰ ਹੈਲਪਫੁਲ ਹੋਣ ਜਾ ਰਿਹਾ ਵਾ, ਕਿਉਂਕਿ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ Online shopping ਤੇ offline shopping. ਪਰ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਵਾਂ ਕਿ ਆਪਾਂ ਦੀਵਾਲੀ ਦੀ ਸਫਾਈ ਸਟਾਰਟ ਕਰਤੀ ਆ ਦੁਕਾਨ ਤੇ। ਤੇ ਆਓ ਪਹਿਲੇ ਉਹ ਤੁਹਾਨੂੰ ਦਿਖਾਉਂਦੇ ਹਾਂ ਤੇ ਫੇਰ ਗੱਲਬਾਤ ਕਰਦੇ ਹਾਂ। ਆਹ ਵੇਖੋ ਜੀ, ਆਪਾਂ ਦੀਵਾਲੀ ਦੀ ਸਫਾਈ ਸਟਾਰਟ ਕਰਤੀ ਆ। ਆਏ ਹਾਏ ਹਾਏ ਹਾਏ, ਵੇਖੋ ਕਿਵੇਂ ਚਮਕਦਾ ਪਿਆ ਸਮਾਨ ਪਰਮਾਤਮਾ ਦੀ ਕਿਰਪਾ ਨਾਲ। ਵੇਖਿਆ ਜੀ? ਆਓ ਤੁਹਾਨੂੰ ਇੱਧਰ ਵੀ ਦਿਖਾਉਂਦੇ ਹਾਂ ਬਾਹਰ ਵਾਲੀ ਡਿਸਪਲੇ। ਆਹ ਦੇਖੋ ਜੀ, ਆਪਾਂ ਤੇ ਸਫਾਈ ਕਰਤੀ ਜੀ ਦੀਵਾਲੀ ਦੀ ਸਟਾਰਟ। ਤੇ ਦੋਸਤੋ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਦੋਂ ਦੀ Online shopping start ਹੋਈ ਨਾ, ਤੇ ਦੁਕਾਨਦਾਰਾਂ ਨੂੰ ਬੜਾ ਮੰਦਾ ਪੈ ਗਿਆ ਵਾ। ਜਿਵੇਂ ਵੱਡੀਆਂ ਵੱਡੀਆਂ ਆਫਰਾਂ ਤਿਉਹਾਰਾਂ 'ਤੇ ਲੱਗ ਜਾਂਦੀਆਂ ਵਾ, ਫਲਿੱਪਕਾਰਟ, ਮੀਸ਼ੋ, ਐਮਾਜ਼ੋਨ, ਹੋਰ ਵੀ ਜਿਹੜੇ ਬੜੇ ਬੜੇ ਵੱਡੇ ਐਪ ਹੈਗੇ ਆ ਜਿੱਥੋਂ ਅਸੀਂ Online shopping ਕਰ ਸਕਦੇ ਹਾਂ। ਕਿਉਂਕਿ ਦੋਸਤੋ, ਦੁਕਾਨਦਾਰਾਂ ਨੂੰ ਤਿਉਹਾਰਾਂ ਦੀ ਬੜੀ ਆਸ ਹੁੰਦੀ ਆ ਕਿ ਸਾਡਾ ਤਿਉਹਾਰ ਇਸ ਵਾਰ ਵਧੀਆ ਲੱਗੇਗਾ, ਕਿਉਂਕਿ ਦੁਕਾਨਦਾਰਾਂ ਨੇ ਦੁਕਾਨਾਂ ਦਾ ਕਿਰਾਇਆ ਵੀ ਕੱਢਣਾ ਹੁੰਦਾ ਵਾ, ਬਿੱਲ ਵੀ ਕੱਢਣਾ ਹੁੰਦਾ ਵਾ, ਆਪਣੀ ਐਕਟਿਵਾ ਮੋਟਰਸਾਈਕਲ ਦੇ ਪੈਟਰੋਲ ਦਾ ਖਰਚਾ, ਆਪਣੇ ਘਰ ਦਾ ਖਰਚਾ, ਆਪਣੇ ਪਰਿਵਾਰ ਦਾ ਖਰਚਾ, ਆਪਣਾ ਖਰਚਾ, ਕਹਿਣ ਦਾ ਮਤਲਬ ਕਿ ਸਾਰੇ ਖਰਚੇ ਦੁਕਾਨ ਤੋਂ ਕੱਢਣੇ ਹੁੰਦੇ ਆ। ਪਰ ਜਦੋਂ ਦੀ Online shopping start ਹੋ ਗਈ ਨਾ, ਤੇ ਕਾਫੀ ਹੱਦ ਤੱਕ ਫਰਕ ਪੈ ਗਿਆ ਹੋਇਆ ਵਾ। ਤੇ ਦੋਸਤੋ, ਇੱਕ ਗੱਲ ਬੜੀ ਹੋਰ ਅਜੀਬ ਹੈਗੀ ਆ, ਜਿਹੜੇ ਕਾਰੋਬਾਰ ਕਰਦੇ ਉਹਨਾਂ ਨੂੰ ਇਹ ਗੱਲ ਦਾ ਪਤਾ ਹੋਏਗਾ ਕਿ ਜਿਹੜੇ ਹੋਲਸੇਲਾਂ ਦੀਆਂ ਮਾਰਕੀਟਾਂ ਹੈਗੀਆਂ ਨਾ, ਉਹ ਵੀ ਰਿਟੇਲ ਦੇ ਵਿੱਚ ਸਮਾਨ ਦੇਣ ਲੱਗ ਪਏ ਆ, ਜਦ ਕਿ ਉਹਨਾਂ ਨੂੰ ਚਾਹੀਦਾ ਵਾ ਕਿ ਤੁਸੀਂ ਹੋਲਸੇਲ ਦਾ ਸਮਾਨ ਹੋਲਸੇਲ 'ਚ ਦਿਓ, ਤੁਹਾਨੂੰ ਰਿਟੇਲ ਦੇ ਵਿੱਚ ਨਹੀਂ ਦੇਣਾ ਚਾਹੀਦਾ। ਪਰ ਦੋਸਤੋ, ਸਾਡੇ ਕੋਲ ਵੀ ਕਈ ਕਸਟਮਰ ਐਦਾਂ ਦੇ ਆਉਂਦੇ ਆ, ਜਦੋਂ ਆਪਾਂ ਉਹਨਾਂ ਨੂੰ ਦੱਸੀਦਾ ਨਾ ਕਿ ਇਹ ਫਲਾਣੀ ਚੀਜ਼ ਦਾ ਇਹ ਰੇਟ ਹੈਗਾ ਵਾ, ਤੇ ਸਾਨੂੰ ਅੱਗੋਂ ਕਹਿ ਦਿੰਦੇ ਆ ਕਿ ਭਾਜੀ, ਉੱਥੋਂ ਤੇ ਇਹ ਸਾਨੂੰ ਇੰਨੇ ਦੀ ਮਿਲਦੀ ਆ, ਤੇ ਅਸੀਂ ਉਹਨਾਂ ਨੂੰ ਕਹੀਦਾ ਤੇ ਉਹ ਤੇ ਹੋਲਸੇਲ ਹੈਗੀ ਆ। ਮੇਰੇ ਕਹਿਣ ਦਾ ਮਤਲਬ ਵਾ ਕਿ ਹੋਲਸੇਲ ਵਾਲਿਆਂ ਨੂੰ ਚਾਹੀਦਾ ਨਹੀਂ ਆ ਕਿ ਉਹ ਰਿਟੇਲ ਦੇ ਵਿੱਚ ਸਮਾਨ ਵੇਚਣ। ਬਾਕੀ ਦੋਸਤੋ, ਤੁਹਾਡਾ ਕੀ ਕਹਿਣਾ ਇਸ ਬਾਰੇ, ਕਮੈਂਟ ਬਾਕਸ ਵਿੱਚ ਆਪਣਾ ਜਵਾਬ ਜ਼ਰੂਰ ਦਿਓ। ਪਰ ਦੋਸਤੋ, ਇੱਕ ਗੱਲ ਹੋਰ ਹੈਗੀ ਜੇ, Online shopping ਦੇ ਨੁਕਸਾਨ ਵੀ ਬੜੇ ਹੈਗੇ ਜੇ, ਕਿਉਂਕਿ ਮੈਨੂੰ ਕਾਫੀ ਕਸਟਮਰ ਆ ਕੇ ਕਹਿੰਦੇ ਆ ਕਿ ਭਾਜੀ, ਆਪਾਂ ਔਨਲਾਈਨ ਇਹ ਚੀਜ਼ ਮੰਗਵਾਈ ਸੀ, ਸਾਡੀ ਟੁੱਟੀ ਨਿਕਲ ਗਈ ਆ, ਛੋਟੀ ਨਿਕਲ ਗਈ ਆ, ਵੱਡੀ ਨਿਕਲ ਗਈ ਆ, ਖਰਾਬ ਨਿਕਲ ਗਈ ਆ, ਸਾਨੂੰ ਪੂਰੀ ਨਹੀਂ ਆ ਰਹੀ। ਇਹ ਸਹੀ ਤੇ ਹੈਗੇ ਆ, ਪਰ ਉਹਦੇ ਏਅਰਿੰਗ ਛੋਟੇ ਹੈਗੇ ਆ, ਫੋਟੋ ਵਿੱਚ ਵੱਡਾ ਲੱਗਦਾ ਸੀ ਪਰ ਛੋਟਾ ਵਾ। ਕਹਿਣ ਦਾ ਮਤਲਬ ਕਿ ਐਦਾਂ ਦੀਆਂ ਕਾਫੀ ਚੀਜ਼ਾਂ ਹੈਗੀਆਂ ਵਾ ਜਿਹੜੀ Online shopping ਕਰਨ ਦੇ ਕਾਫੀ ਨੁਕਸਾਨ ਹੈਗੇ ਆ। ਤੇ ਦੋਸਤੋ, ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸ ਦੇਵਾਂ, ਇਹ ਜਿਹੜੇ Online shopping ਦੇ ਬੜੇ ਸ਼ੌਕੀਨ ਹੈਗੇ ਨਾ, ਉਹਨਾਂ ਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵਾਂ ਕਿ ਮੇਰੇ ਕੋਲ ਇੱਕ ਕਸਟਮਰ ਆਇਆ ਸੀ ਜਿਹਨੇ ਫਾਊਂਡੇਸ਼ਨ ਮੰਗਾਈ ਸੀ। ਉਹਨੇ ਕਿਹਾ, "ਭਾਜੀ, ਤੁਸੀਂ ਇੰਨੇ ਦੀ ਦਿੰਦੇ ਜੇ, ਸਾਨੂੰ ਇੰਨੇ ਦੀ ਮਿਲ ਗਈ ਆ।" ਪਰ ਬਾਅਦ ਵਿੱਚ ਜਦੋਂ ਉਹਨੇ ਫੇਸ ਯੂਜ਼ ਕੀਤੀ ਨਾ, ਤੇ ਉਹਦੇ ਫੇਸ ਤੇ ਪਿੰਪਲ ਵਗੈਰਾ ਸਟਾਰਟ ਹੋ ਗਏ, ਤੇ ਜਦੋਂ ਉਹਨੇ ਆਪਣੀ ਫਾਊਂਡੇਸ਼ਨ ਮੈਨੂੰ ਲਿਆ ਕੇ ਦਿਖਾਈ ਨਾ, ਤੇ ਦੋਸਤੋ, ਉਹ ਨਕਲੀ ਹੈਗੀ ਸੀ। ਕਹਿਣ ਦਾ ਮਤਲਬ ਕਿ ਔਨਲਾਈਨ ਵਿੱਚ ਇਹ ਵੀ ਕੰਮ ਚੱਲਦਾ ਸੀ ਫਿਰ, ਇਸ ਕਰਕੇ ਤੁਸੀਂ ਅਲਰਟ ਰਹਿਓ। ਦੋਸਤੋ, ਆਪਾਂ ਕਿਸੇ ਦੀ ਗੱਲ ਕੀ ਕਰਨੀ ਆ, ਇੱਕ ਵਾਰ ਖੁਦ ਮੇਰੇ ਨਾਲ ਐਦਾਂ ਹੋਇਆ ਸੀ। ਮੈਂ ਡਿਸਪਲੇ ਕਰਨ ਵਾਲਾ ਸਟੈਂਡ ਮੰਗਾਇਆ ਸੀ, ਜਿਹੜਾ ਮੈਨੂੰ 450 ਰੁਪਏ ਦਾ ਪਿਆ ਸੀ। ਤੇ ਜਦੋਂ ਉਹਨੂੰ ਦੋਸਤੋ, ਉਹਨੂੰ ਮੈਂ ਅਨਬਾਕਸਿੰਗ ਕਰਕੇ ਖੋਲ੍ਹਿਆ ਨਾ, ਤੇ ਉਹ ਸਟੈਂਡ ਇੱਕ ਪਾਸੇ ਟੁੱਟਾ ਨਿਕਲਿਆ ਸੀ, ਮਤਲਬ ਕਿ ਇੱਕ ਪਾਸੇ ਲਮਕਿਆ ਹੋਇਆ ਸੀ। ਤੇ ਦੋਸਤੋ, ਜਦੋਂ ਮੈਂ ਉਹਨੂੰ ਵਾਪਸ ਭੇਜਣ ਦਾ ਟਰਾਈ ਕਰਦਾ ਪਿਆ ਸੀ ਨਾ, ਤੇ ਵਾਪਸ ਭੇਜ ਨਹੀਂ ਰਿਹਾ ਸੀ। ਤੇ ਜਦੋਂ ਮੈਂ ਫਲਿੱਪਕਾਰਟ ਤੇ ਕਸਟਮਰ ਕੇਅਰ ਤੇ ਫੋਨ ਕੀਤਾ ਨਾ, ਤਾਂ ਅੱਗੋਂ ਮੇਰੀ ਉਹ ਸੁਣਵਾਈ ਨਾ ਦੇਣ। ਤੇ ਦੋਸਤੋ, ਫਿਰ ਮੈਨੂੰ ਪੰਜਾਬੀ ਵਿੱਚ ਆ ਗਿਆ ਗੁੱਸਾ, ਕਿਉਂਕਿ ਆਪਾਂ ਪੰਜਾਬੀ ਹੈਗੇ ਆ। ਫਿਰ ਮੈਂ ਹੋ ਗਿਆ ਸ਼ੁਰੂ। ਮੈਂ ਕਿਹਾ, "ਕੁੱਤਿਓ, ਹਰਾਮਜ਼ਾਦਿਓ, ਦੱਲਿਓ, ਕਮੀਨਿਓ, ਤੁਹਾਡਾ ਕੱਖ ਨਾ ਰਵੇ, ਤੁਹਾਨੂੰ ਬੁਰਜ ਖਲੀਫੇ ਤੋਂ ਵੀ ਲੰਬੇ ਕੀੜੇ ਪੈਣ, ਤੁਹਾਡੀਆਂ ਨਸਲਾਂ ਤਬਾਹ ਹੋ ਜਾਣ।" ਤੇ ਦੋਸਤੋ, ਇੰਨੀਆਂ ਗਾਲਾਂ ਖਾਣ ਦੇ ਬਾਵਜੂਦ ਵੀ ਉਹ ਅੱਗੋਂ ਮੈਨੂੰ ਬੜੇ ਪਿਆਰ ਦੇ ਨਾਲ ਬੋਲਣ, ਜਿਵੇਂ ਕਹਿਣ ਦਾ ਮਤਲਬ ਕਿ ਉਹਨਾਂ ਨੂੰ ਗਾਲਾਂ ਖਾਣ ਦੀ ਲੱਗਦਾ ਪਹਿਲੇ ਹੀ ਆਦਤ ਪਈ ਹੋਈ ਸੀ। ਤੇ ਅੱਗੋਂ ਮੈਨੂੰ ਕਹਿੰਦੇ ਕਿ ਭਾਜੀ, ਤੁਸੀਂ ਗਾਲਾਂ ਕਿਉਂ ਕੱਢਦੇ ਪਏ, ਥੋੜ੍ਹੀ ਮਤਲਬ ਪਿਆਰ ਨਾਲ ਗੱਲ ਕਰੋ। ਤੇ ਮੈਂ ਕਿਹਾ, ਤੁਹਾਨੂੰ ਜੇ ਮੈਂ ਕਹਿ ਰਿਹਾ ਵਾਂ ਕਿ ਚੀਜ਼ ਟੁੱਟੀ ਨਿਕਲੀ ਆ, ਤੁਸੀਂ ਯਕੀਨ ਵੀ ਕਰੋ, ਮੈਂ ਤੁਹਾਨੂੰ ਅਨਬਾਕਸਿੰਗ ਦੀ WhatsApp ਤੇ ਵੀਡੀਓ ਵੀ ਬਣਾ ਕੇ ਭੇਜੀ ਆ। ਕਹਿੰਦੇ, "ਸਰ, ਕੋਈ ਗੱਲ ਨਹੀਂ, ਆਪਾਂ ਤੁਹਾਡੀ ਕੰਪਲੇਂਟ ਪਾ ਦਿੰਦੇ ਹਾਂ, ਤੁਹਾਨੂੰ ਕਾਲ ਆ ਜਾਏਗੀ, ਤੁਹਾਡਾ ਪਾਰਸਲ ਡਿਲੀਵਰ ਹੋ ਜਾਏਗਾ, ਤੁਹਾਨੂੰ ਫਿਰ ਰੀਨਿਊ ਭੇਜ ਦਿੱਤਾ ਜਾਏਗਾ।" ਮੈਂ ਕਿਹਾ, ਕੋਈ ਗੱਲ ਨਹੀਂ। ਪਰ ਦੋਸਤੋ, ਉਹਨਾਂ ਨੇ ਕੁਛ ਦਿਨ ਬਾਅਦ ਮੇਰਾ ਇਹ ਹੱਲ ਕਰਤਾ ਸੀ, ਕਿਉਂਕਿ ਉਹਨਾਂ ਦੀ ਮੈਂ ਜਾਨ ਖਾ ਲਈ ਸੀ। ਇਸ ਕਰਕੇ ਦੋਸਤੋ, Online shopping ਦੇ ਇਹ ਬੜੇ ਨੁਕਸਾਨ ਹੈਗੇ ਜੀ। ਤੇ ਦੋਸਤੋ, ਜਿਹੜੇ ਮੈਂ ਪਾਰਸਲ ਦੀ ਸਟੈਂਡ ਦੀ ਗੱਲ ਕਰਦਾ ਪਿਆ ਨਾ, ਉਹ ਸਟੈਂਡ ਦੀ ਫੋਟੋ ਮੈਂ ਵੀਡੀਓ ਦੇ ਸਾਈਡ ਤੇ ਲਾ ਦਾਂਗਾ, ਤੁਸੀਂ ਦੇਖ ਲੈਣਾ ਕਿ ਮੈਂ ਕਿਹੜੇ ਸਟੈਂਡ ਦੀ ਗੱਲ ਕਰਦਾ ਪਿਆ ਵਾਂ। ਤੇ ਫਾਈਨਲੀ ਦੋਸਤੋ, ਅੱਜ ਮੈਂ ਫੇਰ ਜਾ ਰਿਹਾ ਵਾਂ ਸ਼ੋਪਿੰਗ ਕਰਨ, ਗਰੰਟੀ ਵਾਲੇ ਟੋਪਸ ਲੈਣ, ਕਲਰਫੁਲ ਟੋਪਸ ਲੈਣ, ਗਰੰਟੀ ਵਾਲੀਆਂ ਵਾਲੀਆਂ ਲੈਣ, ਏਡੀ ਦੀਆਂ ਰਿੰਗਾਂ ਲੈਣ, ਏਡੀ ਦੇ ਏਅਰਿੰਗ ਲੈਣ, ਹੋਰ ਵੀ ਕਾਫੀ ਵੈਰਾਈਟੀ ਮੈਂ ਲੈਣ ਚੱਲਾ ਵਾਂ। ਤੇ ਉਹ ਸਾਰਾ ਕੁਛ ਵਲੋਗ ਕੀ ਕੀ ਲਿਆਂਦਾ ਵਾ, ਕਿੰਨੇ ਦਾ ਵੇਚਣਾ ਵਾ, ਉਹ ਤੁਹਾਨੂੰ ਮੈਂ ਕੱਲ੍ਹ ਵਾਲੇ ਵਲੋਗ 'ਚ ਦਿਖਾਵਾਂਗਾ।
ਤੇ ਦੋਸਤੋ, ਅੱਜ ਵਾਲਾ ਵਲੋਗ ਤੁਹਾਨੂੰ ਕਿੱਦਾਂ ਦਾ ਲੱਗਾ ਵਾ? ਤੁਹਾਨੂੰ ਕੀ ਲੱਗਦਾ ਵਾ, online shopping ਕਰਨੀ ਚਾਹੀਦੀ ਜਾਂ ਨਹੀਂ ਕਰਨੀ ਚਾਹੀਦੀ, ਜਾਂ ਦੁਕਾਨਦਾਰਾਂ ਕੋਲ ਹੀ ਸਮਾਨ ਖਰੀਦਣਾ ਚਾਹੀਦਾ ਵਾ ਤਿਉਹਾਰਾਂ ਤੇ? ਦੋਸਤੋ, ਇਹ ਸਾਰੀ ਗੱਲ ਦਾ ਜਵਾਬ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ, ਕਿਉਂਕਿ ਆਪਾਂ ਸਾਰੇ ਇਕਜੁੱਟ ਹੋ ਕੇ ਦੁਕਾਨਦਾਰਾਂ ਦੀ ਮਦਦ ਕਰੀਏ। ਇਸ ਲਈ ਦੋਸਤੋ, ਇਸ ਵੀਡੀਓ ਨੂੰ ਲਾਈਕ ਸ਼ੇਅਰ ਕਰਕੇ ਕਮੈਂਟ ਵੀ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਤਦ ਤੱਕ ਲਈ ਸਤਿ ਸ੍ਰੀ ਅਕਾਲ।